ਗੈਂਗਸਟਰਾਂ ਖਿਲਾਫ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ। ਹੁਣ ਗੈਂਗਸਟਰਾਂ ਦਾ ਖੇਤਾਂ ਜਾਂ ਜੰਗਲਾਂ ਦੇ ਵਿੱਚ ਲੁਕਣਾ ਹੋ ਜਾਵੇਗਾ ਮੁਸ਼ਕਲ। ਤੁਹਾਨੂੰ ਦੱਸ ਦਈਏ ਕਿ 40 ਸਾਲ ਬਾਅਦ ਅਪਣਾ ਲਈ ਪੁਰਾਣੀ ਰਣਨੀਤੀ। ਤਾਂ ਪੰਜਾਬ ਦੇ ਵਿੱਚ ਲਗਾਤਾਰ ਗੈਂਗਸਟਰਾਂ ਦਾ ਖੌਫ ਹੈ ਜਿਹੜਾ ਉਹ ਨਜ਼ਰ ਆ ਰਿਹਾ। ਤੁਹਾਡੇ ਯਾਦ ਹੋਣਾ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਗਿਆ ਸੀ, ਉਸ ਤੋਂ ਬਾਅਦ ਬੈਕ ਟੂ ਬੈਕ ਕਈ ਵੱਡੀਆਂ ਘਟਨਾਵਾਂ ਸਾਹਮਣੇ ਆਈਆਂ ਸੀ। ਹੁਣ ਵੀ ਕਦੇ ਕਿਸੇ ਨੂੰ ਧਮਕੀ ਆ ਜਾਂਦੀ ਆ, ਕਦੇ ਕਿਸੇ ਤੋਂ ਫਿਰੌਤੀ ਮੰਗ ਲਈ ਜਾਂਦੀ ਆ। ਉਹ ਗੈਂਗਸਟਰਾਂ ਦਾ ਖੌਫ ਹੈ ਜਿਹੜਾ ਉਹ ਮਿਟਣ ਦਾ ਨਾਮ ਨਹੀਂ ਲੈ ਰਿਹਾ। ਤੇ ਕਈ ਵਾਰ ਐਦਾਂ ਵੀ ਹੋਇਆ ਹੈ ਕਿ ਪੰਜਾਬ ਪੁਲਿਸ ਜਦੋਂ ਇਹਨਾਂ ਦਾ ਪਿੱਛਾ ਕਰਦੀ ਹੈ ਤਾਂ ਮੁੱਠਭੇੜ ਹੋ ਜਾਂਦੀ ਹੈ। ਕਈ ਪੰਜਾਬ ਪੁਲਿਸ ਦੇ ਜਵਾਨ ਵੀ ਜਿਹੜਾ ਸ਼ਹੀਦ ਹੋ ਚੁੱਕੇ ਨੇ। ਤਾਂ ਹੁਣ ਅਜਿਹੇ ਗੈਂਗਸਟਰਾਂ ਨੂੰ ਨਕੇਲ ਪਾਉਣ ਦੇ ਲਈ ਪੁਲਿਸ ਦੇ ਵੱਲੋਂ ਵੱਡੇ ਕਦਮ ਚੁੱਕੇ ਗਏ ਨੇ। ਕਹਿ ਸਕਦੇ ਹਾਂ ਕਿ ਵੱਡਾ ਐਕਸ਼ਨ ਹੈ ਜਿਹੜਾ ਉਹ ਲੈ ਲਿਆ ਗਿਆ। ਤਾਂ ਗੈਂਗਸਟਰਾਂ ਨਾਲ ਮੁਕਾਬਲੇ ਲਈ ਪੰਜਾਬ ਪੁਲਿਸ ਨੂੰ ਹੁਣ Bullet Proof tractor ਮਿਲਣ ਜਾ ਰਹੇ ਨੇ। 40 ਸਾਲ ਪਹਿਲਾਂ ਦਹਿਸ਼ਤਗਰਦਾਂ ਦੇ ਨਾਲ ਜਦੋਂ ਮੁਕਾਬਲਾ ਹੁੰਦਾ ਸੀ ਤਾਂ ਇਹਨਾਂ ਟਰੈਕਟਰਾਂ ਦੀ ਵਰਤੋਂ ਕੀਤੀ ਜਾਂਦੀ ਸੀ ਤੇ 40 ਸਾਲ ਬਾਅਦ ਹੁਣ ਫਿਰ ਉਹੀ ਬੁਲਟ ਪ੍ਰੂਫ ਟਰੈਕਟਰਾਂ ਦੀ ਵਾਪਸੀ ਹੈ ਜਿਹੜੀ ਉਹ ਹੋਈ ਆ, ਜਿਸ ਦੇ ਨਾਲ ਇੱਕ ਤਾਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਸੁਰੱਖਿਆ ਹੋਵੇਗੀ, ਦੂਜਾ ਗੈਂਗਸਟਰਾਂ ਨੂੰ ਫੜਨ ਦੇ ਵਿੱਚ ਆਸਾਨੀ ਹੈ ਜਿਹੜੀ ਉਹ ਵੀ ਨਜ਼ਰ ਆਵੇਗੀ। ਤਾਂ ਪੰਜਾਬ ਦੇ ਵਿੱਚ ਦਹਿਸ਼ਤਗਰਦੀਆਂ ਦੇ ਦੌਰ 'ਚ 40 ਸਾਲ ਪਹਿਲਾਂ Bullet Proof tractor ਦੀ ਵਰਤੋਂ ਕੀਤੀ ਜਾਂਦੀ ਸੀ, ਜਿਨ੍ਹਾਂ ਦੀ ਵਾਪਸੀ ਹੋਈ ਆ, ਕਿਉਂਕਿ ਪੰਜਾਬ 'ਚ ਗੈਂਗਸਟਰਾਂ ਦੀ ਇਹ ਜਿਹੜੇ ਅਪਰਾਧ ਨੇ ਜਾਂ ਵਾਰਦਾਤਾਂ ਨੇ ਉਹ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਮੁੱਠਭੇੜ ਦੇ ਵਿੱਚ ਕਈ ਪੁਲਿਸ ਮੁਲਾਜ਼ਮ ਇਸ ਤੋਂ ਪਹਿਲਾਂ ਆਪਣੀ ਜਾਨ ਦੇ ਚੁੱਕੇ ਨੇ। ਤਾਂ ਇਹ ਟਰੈਕਟਰ ਜਿਹੜੇ ਹੁਣ ਲਿਆਂਦੇ ਜਾ ਰਹੇ ਨੇ, ਬੇਸ਼ੱਕ ਖੇਤਾਂ ਦੇ ਵਿੱਚ ਗੈਂਗਸਟਰ ਲੁਕੇ ਹੋਣ ਜਾਂ ਜੰਗਲਾਂ ਦੇ ਵਿੱਚ ਲੁਕੇ ਹੋਣ, ਕਿਉਂਕਿ ਰਸਤੇ ਖੇਤਾਂ ਦੇ ਹੋਣ ਜਾਂ ਜੰਗਲਾਂ ਦੇ ਬੜੇ ਉਗੜਵੇਂ ਕਾਬੜਵੇਂ ਹੁੰਦੇ ਨੇ, ਉਹਨਾਂ ਦੇ ਵਿੱਚ ਬੜੇ ਆਸਾਨੀ ਦੇ ਨਾਲ ਜਾ ਸਕਦੇ ਨੇ। ਦੂਸਰਾ, ਆਪਣੇ ਹਥਿਆਰਾਂ ਨਾਲ ਲੈਸ ਪੁਲਿਸ ਮੁਲਾਜ਼ਮ ਨੇ ਜਿਹੜਾ ਇਸ ਤੇ ਬੈਠ ਕੇ ਇਹ ਜਿਹੜਾ ਉਹ ਗੈਂਗਸਟਰਾਂ ਦੀ ਗੋਲੀਬਾਰੀ ਦਾ ਜਵਾਬ ਆਸਾਨੀ ਦੇ ਨਾਲ ਦੇ ਸਕਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਨੇ ਜਿਹੜਾ ਇਹ ਟਰੈਕਟਰ ਮੋਡੀਫਾਈ ਕੀਤੇ ਨੇ ਤੇ ਹੁਣ 50 ਟਰੈਕਟਰ ਨੇ ਜਿਹੜੇ ਉਹ ਤਕਰੀਬਨ ਤਿਆਰ ਹੋ ਚੁੱਕੇ ਨੇ। ਪਹਿਲੇ ਦੌਰ ਦੇ ਵਿੱਚ ਮੋਹਾਲੀ, ਰੋਪੜ, ਪਟਿਆਲਾ, ਮੋਗਾ, ਫਿਰੋਜ਼ਪੁਰ, ਬਠਿੰਡਾ, ਗੁਰਦਾਸਪੁਰ, ਜਲੰਧਰ ਤੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਇਹ ਟਰੈਕਟਰ ਨੇ ਇਹ ਭੇਜੇ ਜਾਣਗੇ। ਉਸ ਤੋਂ ਬਾਅਦ ਜਿਹੜੇ ਪਾਕਿਸਤਾਨ ਦੇ ਨਾਲ ਲੱਗਵੇਂ ਬਾਰਡਰ ਏਰੀਆ ਨੇ, ਉੱਥੇ ਇਹਨਾਂ ਟਰੈਕਟਰਾਂ ਨੂੰ ਤਾਇਨਾਤ ਹੈ ਜਿਹੜਾ ਉਹ ਕੀਤਾ ਜਾਵੇਗਾ। ਤਾਂ 50 ਤਾਂ ਅਜਿਹੇ ਸਪੈਸ਼ਲ ਟਰੈਕਟਰ ਤਿਆਰ ਕੀਤੇ ਗਏ ਨੇ, 500 ਦੇ ਕਰੀਬ ਬੁਲਟ ਪ੍ਰੂਫ ਜੈਕਟਾਂ ਨੇ ਜਿਹੜੀਆਂ ਮੁਲਾਜ਼ਮਾਂ ਦੇ ਲਈ ਉਹ ਤਿਆਰ ਕਰਵਾਈਆਂ ਜਾ ਰਹੀਆਂ ਨੇ ਤੇ ਨਾਲ ਦੀ ਨਾਲ 400 ਦੇ ਕਰੀਬ ਚੈੱਕ ਪੋਸਟਾਂ ਵੀ ਬੁਲਟ ਪ੍ਰੂਫ ਨੇ ਜਿਹੜੀਆਂ ਉਹ ਕੀਤੀਆਂ ਜਾਣਗੀਆਂ। ਇਹਨਾਂ ਟਰੈਕਟਰਾਂ ਦੀਆਂ ਤਿੰਨ ਖਾਸੀਅਤਾਂ ਨੇ। ਖਾਸੀਅਤਾਂ ਕੀ ਨੇ? ਇਹ ਇੱਕ ਤਾਂ ਇਹਨਾਂ ਦੇ ਉੱਪਰ ਜਿਹੜੀ ਬੁਲਟ ਪ੍ਰੂਫ ਚਾਦਰ ਪਾਈ ਜਾਊਗੀ, ਜਿਹਦੇ ਨਾਲ ਕੀ ਹੋਊ ਕਿ ਜੇ ਅੱਗੋਂ ਕੋਈ ਫਾਇਰਿੰਗ ਪੁਲਿਸ ਤੇ ਕਰਦਾ ਹੈ ਤਾਂ ਪੁਲਿਸ ਮੁਲਾਜ਼ਮਾਂ ਦਾ ਇਸ ਦੇ ਨਾਲ ਬਚਾਅ ਹੋਵੇਗਾ। ਦੂਸਰਾ, ਇੱਕ ਟਰੈਕਟਰ ਤੇ 3 ਤੋਂ 4 ਪੁਲਿਸ ਮੁਲਾਜ਼ਮ ਹਥਿਆਰਾਂ ਦੇ ਨਾਲ ਲੈਸ ਹੋ ਕੇ ਇਹ ਉਹਨਾਂ ਗੈਂਗਸਟਰਾਂ ਦਾ ਜਾਂ ਦਹਿਸ਼ਤਗਰਦਾਂ ਦੀ ਗੋਲੀਬਾਰੀ ਦਾ ਜਵਾਬ ਦੇਣ ਦੇ ਲਈ ਤਿਆਰ ਰਹਿਣਗੇ। ਤੀਸਰਾ, ਰਸਤਾ ਜਿੰਨਾ ਵੀ ਮਰਜ਼ੀ ਮੁਸ਼ਕਲ ਹੋਵੇ, ਕਿਉਂਕਿ ਇਹ ਟਰੈਕਟਰਾਂ ਦੇ ਗੱਡੀਆਂ ਦੇ ਨਾਲ ਉਹ ਟਾਇਰ ਨੇ ਜਿਹੜੇ ਉਹ ਵੱਡੇ ਹੁੰਦੇ ਨੇ, ਮਜ਼ਬੂਤ ਹੁੰਦੇ ਨੇ, ਇਹ ਇਸ ਕਰਕੇ ਉਹਨਾਂ ਨੂੰ ਜਿਹੜਾ ਆਸਾਨੀ ਹੋਵੇਗੀ ਗੈਂਗਸਟਰਾਂ ਨੂੰ ਫੜਨ ਦੇ ਵਿੱਚ। ਬੇਸ਼ੱਕ ਗੈਂਗਸਟਰ ਜਿੱਥੇ ਮਰਜ਼ੀ ਬੈਠ ਕੇ ਜਿਹੜੀ ਉਹ ਗੋਲੀਬਾਰੀ ਕਰਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਨੇ ਇਸ ਦੇ ਨਾਲ ਹੀ 400 ਦੇ ਕਰੀਬ ਜਿਹੜਾ ਉਹ ਚੈੱਕ ਪੋਸਟਾਂ ਜਿਹੜੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨੇ, ਉਹਨਾਂ ਨੂੰ ਬੁਲਟ ਪ੍ਰੂਫ ਕਰਨ ਦੀ ਤਿਆਰੀ ਵੀ ਜਿਹੜੀ ਉਹ ਖਿੱਚ ਲਈ ਆ। ਜਿਹੜੀਆਂ ਚੈੱਕ ਪੋਸਟਾਂ ਨੇ ਉਹਦੇ ਦੋਵੇਂ ਪਾਸੇ ਬੁਲਟ ਪ੍ਰੂਫ ਚਾਦਰ ਆ ਜਿਹੜੀ ਉਹ ਲਗਾਈ ਜਾਵੇਗੀ, ਜਿਹਦੇ ਨਾਲ ਗੋਲੀ ਆਰ-ਪਾਰ ਨਾ ਹੋ ਸਕੇ ਤੇ ਉੱਥੇ ਮੌਜੂਦ ਪੁਲਿਸ ਕਰਮੀਆਂ ਦੀ ਜਾਨ ਦੀ ਜਿਹੜੀ ਰੱਖਿਆ ਹੈ ਉਹ ਹੋ ਸਕੇ। ਤੇ ਨਾਲ ਦੀ ਨਾਲ ਇਹਨਾਂ ਤੇ ਜਿਹੜੇ ਸ਼ੀਸ਼ੇ ਵੀ ਬੁਲਟ ਪ੍ਰੂਫ ਦੋਨੇ ਪਾਸੇ ਲਗਾਏ ਜਾਣਗੇ, ਜਿਨ੍ਹਾਂ ਸ਼ੀਸ਼ਿਆਂ ਦੇ ਵਿੱਚ ਸੁਰਾਖ ਨੇ ਜਿਹੜੇ ਉਹ ਰੱਖੇ ਜਾਣਗੇ, ਜਿਸ ਦੇ ਨਾਲ ਜੇ ਲੋੜ ਪੈਂਦੀ ਹੈ ਤਾਂ ਪੁਲਿਸ ਮੁਲਾਜ਼ਮ ਅੰਦਰੋਂ ਬੈਠ ਕੇ ਉਹਨਾਂ ਸੁਰਾਖ ਦੇ ਵਿੱਚ ਦੀ ਹੀ ਜਿਹੜਾ ਉਹ ਗੋਲੀਬਾਰੀ ਜਾਂ ਜਿਹੜੀ ਉਹ ਗੈਂਗਸਟਰਾਂ ਤੇ ਕਰ ਸਕੇ, ਜਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਮੂੰਹ ਤੋੜ ਜਵਾਬ ਹੈ ਜਿਹੜਾ ਉਸ ਦੇ ਵੱਲੋਂ ਦਿੱਤਾ ਜਾਵੇ। ਇਸ ਦੇ ਨਾਲ ਹੀ 500 ਦੇ ਕਰੀਬ ਬੁਲਟ ਪ੍ਰੂਫ ਜੈਕਟਾਂ ਨੇ ਜਿਹੜੀਆਂ ਉਹ ਪੁਲਿਸ ਮੁਲਾਜ਼ਮਾਂ ਨੂੰ ਮਿਲਣਗੀਆਂ, ਤਾਂ ਜੋ ਉਹ ਜਿਹੜੇ ਅਜਿਹੇ ਲੋਕ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਇਹ ਉਹਨਾਂ ਨੂੰ ਮੂੰਹ ਤੋੜ ਜਵਾਬ ਹੈ ਜਿਹੜਾ ਉਹਨਾਂ ਦੇ ਵੱਲੋਂ ਜਿਹੜਾ ਉਹ ਦਿੱਤਾ ਜਾਵੇ। ਤਾਂ ਤੁਹਾਡੇ ਯਾਦ ਹੋਣਾ, ਕੁਝ ਸਮਾਂ ਪਹਿਲਾਂ ਹੀ ਪੰਜਾਬ ਦੇ ਡੀਜੀਪੀ ਦੇ ਵੱਲੋਂ ਵੀ ਸਾਰੇ ਸੀਨੀਅਰ ਅਫਸਰਾਂ ਅਤੇ ਕਮਾਂਡੋ ਨੂੰ ਇਹ ਜਿਹੜੀ ਹਦਾਇਤ ਦਿੱਤੀ ਗਈ ਸੀ ਕਿ ਫੀਲਡ ਦੇ ਵਿੱਚ ਜਦੋਂ ਉਤਰਨਾ ਤਾਂ ਬੁਲਟ ਪ੍ਰੂਫ ਜੈਕਟਾਂ ਦੇ ਨਾਲ ਉਤਰਿਆ ਜਾਵੇ, ਇਹ ਤਾਂ ਜੋ ਤੁਹਾਡੀ ਜਿਹੜੀ ਜਾਨ ਦੀ ਰੱਖਿਆ ਹੈ ਉਹ ਵੀ ਹੋ ਸਕੇ।